ਵੀ ਜੁਆਇਨ ਕੀਤੀ?
ਮੈਂ ਤਕਰੀਬਨ 9-10 ਸਾਲ ਤੋਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਹੈ। ਜਵਾਨੀ ਵੇਲੇ ਤੋਂ ਕਾਂਗਰਸ ਦਾ ਵਰਕਰ ਹਾਂ, ਸੇਵਾਦਾਰ ਰਹੇ ਹਾਂ। ਬੜਾ ਕੰਮ ਕੀਤਾ ਕਾਂਗਰਸ ਪਾਰਟੀ ਲਈ। ਮੈਂ ਸੈਂਟਰਲ ਕੋਆਪਰੇਟਿਵ ਬੈਂਕ ਦੀਆਂ ਇਲੈਕਸ਼ਨਾਂ ਲੜਦਾ ਹੁੰਦਾ ਸੀ। ਪਿਛਲੀ ਵਾਰ ਵੀ ਮੈਜੋਰਟੀ ਸਾਡੀ ਸੀ, ਸਾਡਾ ਹੀ ਉਦੋਂ ਚੀਫ ਮਿਨਿਸਟਰ ਸੀ, ਉਦੋਂ ਵੀ ਮੇਰੇ ਨਾਲ ਧੱਕਾ ਹੋਇਆ। ਮੈਜੋਰਟੀ ਹੁੰਦਿਆਂ ਹੋਇਆਂ ਵੀ ਮੈਨੇਜਿੰਗ ਡਾਇਰੈਕਟਰ ਕਿਸੇ ਹੋਰ ਬੰਦੇ ਨੂੰ ਬਣਾਇਆ ਅਤੇ ਬਾਕੀ ਸਾਰੇ ਜਿਹੜੇ ਅਹੁਦੇਦਾਰੀਆਂ ਅਕਾਲੀ ਦਲ ਦੇ ਨਾਲ ਸਮਝੌਤਾ ਕਰਕੇ ਉਹਨਾਂ ਨੂੰ ਸਾਰੀਆਂ ਵੇਚ ਦਿੱਤੀਆਂ। ਅਤੇ ਇਸ ਵਾਰੀ ਵੀ ਮੈਂ ਕਾਂਗਰਸ ਟਿਕਟ ਲਈ ਅਪਲਾਈ ਕੀਤਾ। ਸਾਰਿਆਂ ਤੋਂ ਮੈਂ ਸੀਨੀਅਰ ਸੀ, ਪਰ ਪਤਾ ਨਹੀਂ ਕਿਉਂ ਫਿਰ 10 ਦਿਨ ਪਹਿਲਾਂ ਕਾਂਗਰਸ ਦੇ ਵਿੱਚ ਆਏ ਬੰਦੇ ਨੂੰ, ਜਿਹੜਾ 2-3 ਪਾਰਟੀਆਂ ਬਦਲ ਕੇ ਆਇਆ, ਉਹਨੂੰ ਟਿਕਟ ਦਿੱਤੀ, ਸਾਨੂੰ ਇਗਨੋਰ ਕੀਤਾ। ਇੰਨੇ ਰੰਜਿਸ਼ ਦੇ ਨਾਲ, ਬਹੁਤ ਹੀ ਭਰੇ ਮਨ ਦੇ ਨਾਲ ਕਾਂਗਰਸ ਨੂੰ ਛੱਡਿਆ। ਮਨਪ੍ਰੀਤ ਦੀਆਂ ਵਧੀਆ ਪਾਲਿਸੀਆਂ, ਵਧੀਆ ਉਹਦੀ ਜਿਹੜੀ ਸੋਚ ਹੈ, ਉਹਨੂੰ ਦੇਖਦੇ ਹੋਏ ਮੈਂ ਉਹਦੇ ਨਾਲ ਜੁੜਨ ਦਾ ਫੈਸਲਾ ਕੀਤਾ। ਉਹਨਾਂ ਮੈਨੂੰ ਜਲੰਧਰ Cantt ਤੋਂ ਆਪਣਾ ਉਮੀਦਵਾਰ ਬਣਾਇਆ, ਜਿਹਨੂੰ ਮੈਂ ਸਵੀਕਾਰ ਕਰਦਿਆਂ ਬੜੀ ਤੇਜ਼ੀ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਉਮੀਦ ਆ ਵੀ ਇਹ ਸੀਟ ਮੈਂ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਮਨਪ੍ਰੀਤ ਦੀ ਝੋਲੀ ਪਾਊਂਗਾ, ਕਿਉਂਕਿ ਸਾਰੇ ਕਾਂਗਰਸ ਦੇ ਵਰਕਰ ਵੀ ਮੇਰੇ ਨਾਲ ਚੱਲ ਰਹੇ ਆ।
ਅੱਛਾ, ਜਲੰਧਰ Cantt ਦੇ ਕਿਹੜੇ ਮੁੱਦੇ ਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਤੁਸੀਂ ਚੋਣ ਲੜਨ ਜਾ ਰਹੇ ਹੋ?
ਇਹ ਜੋ ਮਨਪ੍ਰੀਤ ਦਾ ਮੈਨੀਫੈਸਟੋ ਹੈ, ਉਹਦੇ ਨਾਲ ਹੀ ਅਸੀਂ ਉਸੇ ਮੈਨੀਫੈਸਟੋ ਦੇ ਹਿਸਾਬ 'ਤੇ ਅਸੀਂ ਇਹ ਚੋਣ ਲੜਾਂਗੇ।
ਇੱਕ Cantt ਵਾਸੀਆਂ ਦੀ ਬੜੀ ਦੇਰ ਤੋਂ ਮੰਗ ਆ ਵੀ ਜਿਹੜੀ ਚੁੰਗੀ ਆ ਉਹ ਹਟਾਈ ਜਾਵੇ, ਉਹਦੇ ਵਾਸਤੇ ਤੁਸੀਂ ਕੀ ਯਤਨ ਕਰੋਗੇ?
ਜੋ ਵੀ ਐਫਰਟਸ ਲੋੜੀ ਹੋਏ, ਮੈਂ ਹਰ ਵੇਲੇ ਇਸ ਇਲਾਕਾ ਨਿਵਾਸੀਆਂ ਦੇ ਨਾਲ ਖੜੂੰਗਾ ਅਤੇ ਚੁੰਗੀ ਦੀ ਇਹ ਮਾਫ ਕਰਾਉਣ ਲਈ ਕੋਸ਼ਿਸ਼ ਕਰਾਂਗੇ।
ਇਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਕਿ Cantt 'ਚ ਹੋਰ ਕਿਹੜੀ ਕਿਹੜੀ ਕਮੀਆਂ ਹੈਗੀਆਂ, ਤੁਸੀਂ ਜਿੱਤ ਕੇ ਪੂਰੀ ਕਰੋਗੇ ਉੱਥੋਂ?
ਜੋ ਵੀ ਡਿਮਾਂਡ ਪੰਚਾਇਤਾਂ ਦੀ ਹੋਊਗੀ, ਉਹ ਹਰ ਤਰ੍ਹਾਂ ਦੇ ਨਾਲ ਪੂਰੀ ਕਰਾਂਗੇ।
ਤੇ ਹੁਣ ਤੁਹਾਨੂੰ ਕਿੱਦਾਂ ਦਾ ਸਮਰਥਨ ਮਿਲ ਰਿਹਾ ਆਮ ਲੋਕਾਂ ਦਾ?
ਬਹੁਤ ਵਧੀਆ ਸਮਰਥਨ ਆ। ਮੈਨੂੰ ਇੰਨਾ ਆਸ ਨਹੀਂ ਸੀ ਵੀ ਜਿੰਨਾ ਸਮਰਥਨ ਮੈਨੂੰ ਮਿਲਿਆ। ਤੁਸੀਂ ਦੇਖਿਆ ਵੀ ਮੈਂ ਪੀਪਲ ਪਾਰਟੀ ਵਿੱਚ ਨਵਾਂ ਹੋਣ ਦੇ ਬਾਵਜੂਦ ਕਿੱਦਾਂ ਲੋਕਾਂ ਨੇ ਮੇਰੇ ਨਾਲ ਜੁੜੇ ਆ ਅਤੇ ਕਾਂਗਰਸ ਦੇ ਵਰਕਰ ਵੀ ਮੇਰੇ ਨਾਲ ਉਸੇ ਪਹਿਲਾਂ ਦੀ ਤਰ੍ਹਾਂ ਚਟਾਨ ਵਾਂਗ ਮੇਰੇ ਨਾਲ ਖੜ੍ਹੇ ਆ।
ਕਿੰਨੇ ਪੰਚ ਸਰਪੰਚ ਤੁਹਾਡੇ ਨਾਲ ਹੈਗੇ ਆ ਆਸੇ ਪਾਸੇ ਪਿੰਡਾਂ ਦੇ?
ਮੈਂ ਰਾਜਨੀਤੀ ਦੇ ਵਿੱਚ ਬੜਾ ਪੁਰਾਣਾ ਆ ਵੀਰ ਜੀ। ਮੈਂ ਇੱਥੇ ਆਪਣੇ ਜੰਡਿਆਲੇ ਪਿੰਡ ਦਾ 2 ਟਰਮਾਂ ਸਰਪੰਚ ਰਿਹਾ, ਇੱਥੇ ਬਲਾਕ ਸੰਮਤੀ ਦਾ ਮੈਂਬਰ ਰਿਹਾ, ਪੰਚਾਇਤ ਪੰਚਾਇਤ ਸਮਿਤੀ ਦਾ ਚੇਅਰਮੈਨ ਰਿਹਾ, ਮਾਰਕੀਟ ਕਮੇਟੀ ਦਾ ਚੇਅਰਮੈਨ ਰਿਹਾ। ਮੈਂ ਬੜੀ ਲੰਬੀ ਦੇਰ ਇਹਨਾਂ ਪਿੰਡਾਂ ਦੀ ਸੇਵਾ ਕੀਤੀ ਆ। ਇਸ ਕਰਕੇ ਮੈਨੂੰ ਆਸ ਹੈ ਵੀ ਇਸ ਹਲਕੇ ਦੇ ਲੋਕ ਮੈਨੂੰ ਬਹੁਤ ਪਿਆਰ ਨਾਲ।
ਅੱਛਾ, ਇੱਕ ਗੱਲ ਦੱਸਿਓ, ਇੱਕ ਪਾਸੇ ਤੁਹਾਡੇ ਅਕਾਲੀਆਂ ਦੇ ਪ੍ਰਗਟ ਸਿੰਘ ਆ, ਦੂਜੇ ਪਾਸੇ ਬਰਾੜ। ਤੁਸੀਂ ਕੀ ਸਮਝਦੇ ਹੋ ਵੀ ਕਿਹੜੇ ਉਮੀਦਵਾਰਾਂ ਨਾਲ ਜ਼ਿਆਦਾ ਟੱਕਰ ਦੇਣੀ ਪਊਗੀ, ਕਿਹਦਾ ਆਧਾਰ ਜ਼ਿਆਦਾ?
ਮੈਂ ਤਾਂ ਦੋਨਾਂ ਉਮੀਦਵਾਰਾਂ ਨੂੰ ਨਹੀਂ ਸਮਝਦਾ ਵੀ ਉਹ ਇਲਾਕੇ ਦੇ ਲੋਕ ਉਹਨਾਂ ਨੂੰ ਮੂੰਹ ਲਾਉਣਗੇ।
ਕੀ ਕਾਰਨ ਕੀ ਉਹਨਾਂ ਦਾ?
ਪ੍ਰਗਟ ਸਿੰਘ ਪਬਲਿਕ ਲਾਈਫ ਦੇ ਵਿੱਚ ਹੈ ਹੀ ਨਹੀਂ, ਤੇ ਬਰਾੜ ਨੇ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਫੇਰ ਦਲ ਬਦਲੀ ਕੀਤੀ। ਇਸ ਗੱਲ ਨੂੰ ਪੰਜਾਬ ਭਰ ਦੇ ਲੋਕ ਨਹੀਂ ਭੁੱਲਦੇ, ਵਿਦੇਸ਼ਾਂ 'ਚ ਬੈਠੇ ਲੋਕ ਨਹੀਂ ਭੁੱਲਦੇ, ਗਾਲਾਂ ਕੱਢਦੇ ਆ।
ਮਤਲਬ ਇਹ ਗੱਲਾਂ ਲੋਕਾਂ ਤੱਕ ਪਹੁੰਚਾਓਗੇ ਤੁਸੀਂ?
ਲੋਕਾਂ ਦੇ ਕੋਲ ਪਹੁੰਚੀ ਹੈ, ਪਹੁੰਚਾਉਣ ਦੀ ਲੋੜ ਕੋਈ ਨਹੀਂ ਹੈ।
ਅੱਛਾ, ਕੁਝ ਜਿਹੜਾ ਕਾਂਗਰਸ ਦੇ ਵਿੱਚ ਵੀ ਕੁਝ ਲੋਕ ਬਗਾਵਤ ਕਰਦੇ ਪਏ, ਜਿੱਦਾਂ ਗੁਰਕਮਲ ਕੌਰ ਜਾਂ ਕੁਝ ਹੋਰ ਕੌਂਸਲਰ ਹੈਗੇ ਆ, ਉਹਨਾਂ ਦੇ ਨਾਲ ਵੀ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਜਾਂ ਤਾਂ ਉਹਨਾਂ ਨੇ ਤੁਹਾਨੂੰ ਕੋਈ ਮਦਦ ਦਾ ਭਰੋਸਾ ਦਿੱਤਾ ਇਲੈਕਸ਼ਨ ਦੇ ਵਿੱਚ?
ਸਾਰੇ ਵਧੀਆ ਲੋਕ ਮੈਨੂੰ ਮਦਦ ਦੇਣਗੇ।
ਕਾਂਗਰਸ ਦੇ ਲੋਕ ਆਉਣਗੇ ਕੋਈ ਤੁਹਾਡੇ ਨਾਲ?
ਕਾਂਗਰਸ ਦੇ ਲੋਕ ਮੇਰੇ ਨਾਲ ਚੱਲ ਰਹੇ ਜੀ।
ਨਹੀਂ, ਉਹ 'ਚ ਕੋਈ ਅਹੁਦੇਦਾਰਾਂ ਦੇ ਨਾਮ ਕੋਈ ਉਹ?
ਨਹੀਂ, ਮੈਂ ਇਹ ਤਾਂ ਕੋਈ ਡਿਸਕਲੋਜ਼ ਨਹੀਂ ਕਰਦਾ, ਪਰ ਕਾਂਗਰਸ ਦੇ ਸਾਰੇ ਵਰਕਰ ਮੇਰੇ ਨਾਲ ਚੱਲਦੇ ਆ। ਮੈਂ
ਅੱਛਾ, ਜੇ ਗੁਰਕੰਵਰ ਕੌਰ ਆਜ਼ਾਦ ਲੜ ਗਈ ਤੇ ਉਹਦਾ ਫਰਕ ਪਏਗਾ ਤੁਹਾਨੂੰ?
ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਣਾ ਇਸ ਗੱਲ ਦਾ।
ਠੀਕ ਹੈ।